ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਵਿਦਿਆਰਥੀਆਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਨਹੀਂ ਲਾਉਣਾ, ਨਹੀਂ ਲੈਣਾ। ਐਚਟੀ ਮਗਰ ਰਹਿ ਗਈ ਆਈ ਕਿਤੇ ਨਰ। ਚੱਲ ਚੱਲ, ਬਸ ਬਸ। ਇੱਧਰ ਫੁੱਟਪਾਥ ਤੇ ਖਲੋਤੇ ਚੱਬੇ ਵਾਲਿਓ, ਪਿੱਛੇ ਚਲੋ, ਆਪਾਂ ਪਿੱਛੇ ਚੱਲੋ ਥੋੜਾ ਜਿਹਾ, ਮੰਨੋ ਕਿਸੇ ਦੀ। ਇੱਧਰ ਆ ਤੂੰ, ਇਹਨੂੰ ਨਿਬੇੜਾ। ਗੋਲਡਨ ਗੇਟ ਦਿਖਣ ਡਿਆ। ਸਾਰਿਆਂ ਦੀ ਫੋਟੋ ਆਉਣੀ ਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ
ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ,
ਨਹੀਂ, ਆਪ ਸਾਨੂੰ ਇਹਦੀ ਕੋਈ ਜਾਣਕਾਰੀ ਨਹੀਂ।
ਕਰਵਾ ਕੇ ਰਹਾਂਗੇ। ਸਾਲਾਂ ਬੰਦੀ ਕਿਸਾਨਾਂ ਨੂੰ ਸੜਕਾਂ ਦੇ ਦਲਾਲ ਮੋਦੀ, ਅਮਿਤ ਸ਼ਾਹ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਤੁਸੀਂ ਬਚਾਉਣਾ ਚਾਹੁੰਦੇ ਹੋ ਦੇਸ਼ ਵਾਸੀਓ, ਕਿਸਾਨੋ, ਮਜ਼ਦੂਰੋ, ਮੰਗਾਂ ਮਨਾਉਣਾ ਚਾਹੁੰਦੇ ਹੋ, ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਹੋ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰਾਉਣਾ ਚਾਹੁੰਦੇ ਹੋ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕਰਾਉਣੀ ਹੈਗੀ ਆ, ਜੇਕਰ ਤੁਸੀਂ ਬਿਜਲੀ ਦਾ ਜਿਹੜਾ ਪ੍ਰਾਈਵੇਟੇਸ਼ਨ ਦਾ ਖਲੜਾ ਵਾ ਉਹਨੂੰ ਖਤਮ ਕਰਾਉਣਾ ਹੈਗਾ, ਮੰਡੀ ਦਾ ਖਲੜਾ ਉਹਨੂੰ ਰੱਦ ਕਰਾਉਣਾ ਹੈਗਾ, ਮਜ਼ਦੂਰਾਂ ਦੀ 200 ਦਿਨ ਨਰੇਗਾ ਹੈਗੀ ਆ ਉਹਨੂੰ ਲੈਣਾ ਹੈਗਾ ਔਰ ਪੰਜਾਬ ਦੀ ਜਾਂ ਦੇਸ਼ ਦੀ ਛੋਟੀ ਦੁਕਾਨਦਾਰੀ ਨੂੰ ਬਚਾਉਣਾ ਵਾ, ਆਪਣੇ ਲਘੂ ਉਦਯੋਗ ਨੂੰ ਬਚਾਉਣਾ ਵਾ, ਅੱਜ ਪੂਰੇ ਦੇਸ਼ ਭਰ ਦੇ ਹਰ ਪਿੰਡ ਦੇ ਵਿੱਚ, ਪੰਜਾਬ ਦੇ 13,000 ਪਿੰਡਾਂ ਦੇ ਵਿੱਚ ਇਹ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਹੋਣੇ ਚਾਹੀਦੇ। ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਸ਼ਹਿਰੀ ਆ, ਚਾਹੇ ਉਹ ਮੁਲਾਜ਼ਮ ਆ, ਸਾਰਿਆਂ ਨੂੰ ਬੇਨਤੀ ਆਪਣੇ ਪੱਧਰ ਤੇ ਅੱਜ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ। ਇਹਦੇ ਨਾਲ ਦੀ ਨਾਲ 13 ਨੂੰ ਲੋਹੜੀ ਦਾ ਦਿਹਾੜਾ ਵਾ। ਇਸ ਲੋਹੜੀ ਤੇ ਜਿਹੜਾ ਨਵਾਂ ਖੇਤੀ ਨੀਤੀ ਜਿਹੜੀ ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਗੋਲਡਨ ਗੇਟ ਤੇ ਖੜਾ, ਜਿਹੜਾ ਦੋ ਫੋਰਮਾਂ ਨੇ, ਦੇਸ਼ ਦੇ ਵੱਡੇ ਫੋਰਮਾਂ ਨੇ ਐਲਾਨ ਕੀਤਾ ਸੀ। ਮੇਰੇ ਮਗਰ ਗੋਲਡਨ ਗੇਟ ਹੈ। ਇੱਥੇ ਅਸੀਂ ਅੱਜ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਔਰ ਦੇਸ਼ ਭਰ ਦੇ ਵਿੱਚ ਅੱਜ ਹਰ ਪਿੰਡ, ਹਰ ਗਲੀ, ਹਰ ਕਸਬੇ 'ਚ ਅਰਥੀਆਂ ਫੂਕੀਆਂ ਜਾ ਰਹੀਆਂ ਨੇ।
ਮੋਦੀ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਲਈ ਇਹ ਦੇਸ਼ ਵਿਆਪੀ ਪ੍ਰੋਗਰਾਮ ਹੈ। ਅੱਜ ਕਰੋੜਾਂ ਲੋਕ ਜਦੋਂ ਨਿਕਲ ਆਏ ਸੜਕਾਂ ਤੇ, ਤੇ ਕਾਰਪੋਰੇਟਾਂ ਦੇ ਪੈਰਾਂ ਥੱਲੇ ਅੱਗ ਮਚਣੀ ਅੱਜ, ਇਹ ਲੋਕਾਂ ਨੇ ਮਚਾ ਦੇਣੀ ਆ। ਐਮਐਸਪੀ ਗਰੰਟੀ ਕਾਨੂੰਨ ਬਣੂਗਾ ਮੋਦੀ ਜੀ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਊਗੀ, ਮਜ਼ਦੂਰਾਂ ਨੂੰ 200 ਦਿਨ ਨਰੇਗਾ ਚੰਗੀ ਦਿਹਾੜੀ ਮਿਲੂਗੀ। 12 ਮੰਗਾਂ ਦਾ ਸਾਡਾ ਪ੍ਰਸਤਾਵ ਹੈ ਜਿਹੜਾ ਸਰਕਾਰ ਨੂੰ ਅਸੀਂ ਦਿੱਤਾ ਹੈਗਾ ਵਾ। ਇਹਦੇ ਨਾਲ ਦੀ ਨਾਲ 13 ਨੂੰ ਲੋਹੜੀ ਵਾਲੇ ਦਿਨ ਜਿਹੜਾ ਨਵਾਂ ਖੇਤੀ ਨਿੱਜੀ ਹੱਥਾਂ ਵਿੱਚ ਮੰਡੀਕਰਨ ਦਾ ਖਲੜਾ ਆ ਰਿਹਾ, ਉਹਦੀਆਂ ਕਾਪੀਆਂ ਅਸੀਂ ਸਾੜਾਂਗੇ। ਇਹ ਵੀ ਪੈਨ ਇੰਡੀਆ ਦਾ ਸਾਡਾ ਪ੍ਰੋਗਰਾਮ ਹੋਊਗਾ। ਸੋ ਜਿਹੜਾ ਕੱਲ ਕਿਸਾਨ ਸ਼ਹੀਦ ਹੋ ਗਿਆ ਸੀ ਸ਼ੰਭੂ ਤੇ ਸਲਫਾਸ ਦੀਆਂ ਗੋਲੀਆਂ ਖਾ ਕੇ, ਬੇਸ਼ੱਕ ਸਾਡੇ ਕਿਸਾਨਾਂ ਨੂੰ ਖੁਦਕੁਸ਼ੀਆਂ ਦਾ ਰਾਹ ਨਹੀਂ ਚੁਣਨਾ ਚਾਹੀਦਾ, ਅੰਦੋਲਨਾਂ ਤੇ ਟੇਕ ਰੱਖਣੀ ਚਾਹੀਦੀ ਆ। ਉਹਦਾ ਅਜੇ ਪਾਰਥਿਕ ਸਰੀਰ ਹਸਪਤਾਲ ਪਟਿਆਲੇ 'ਚ ਪਿਆ ਵਾ। ਤੁਰੰਤ ਸਰਕਾਰ ਮੰਗਾਂ ਮੰਨ ਕੇ ਨਿਪਟਾਰਾ ਕਰੇ, ਨਹੀਂ ਤੇ ਤਿੱਖੇ ਅੰਦੋਲਨ ਦੀ ਸਾਨੂੰ ਲੋੜ ਨਾ ਪਵੇ। ਇਹਦੇ ਨਾਲ ਦੀ ਨਾਲ ਜਿਹੜਾ ਆਪਣਾ ਪ੍ਰਸਤਾਵ ਏਕਤਾ ਦਾ ਐਸਕੇਐਮ ਨੇ ਆਪਣਾ ਰੈਲੀ ਮੋਗੇ ਦੀ 'ਚ ਕਿਹਾ ਵਾ, ਉਹਦਾ ਸਵਾਗਤ ਕਰਦੇ ਆ। ਦੇਰ ਨਾਲ ਹੀ ਸਹੀ, ਅਸੀਂ ਤਾਂ ਲਗਭਗ 17 ਮਹੀਨਿਆਂ ਦੇ ਏਕਤਾ ਲਈ ਯਤਨ ਕਰ ਰਹੇ ਹਾਂ। ਔਰ ਜੇ ਉਹ ਅੱਜ ਖਨੌਰੀ ਤੇ ਸ਼ੰਭੂ ਤੇ ਜਾਂਦੇ ਆ, ਉਹਨਾਂ ਦਾ ਪ੍ਰਸਤਾਵ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਰਿਸੀਵ ਕਰਨਗੇ, ਫਿਰ ਦੋਵੇਂ ਫੋਰਮ ਮੀਟਿੰਗ ਕਰਕੇ ਅੱਗੇ ਦਾ ਜਿਹੜਾ ਵਾ ਪ੍ਰੋਗਰਾਮ ਅਸੀਂ ਇਕੱਠੇ ਹੋਣ ਦਾ ਬਣਾਵਾਂਗੇ। ਔਰ ਸਾਰੇ ਲੋਕਾਂ ਨੂੰ ਅੱਜ ਅਪੀਲ ਆ ਵੀ ਪੂਰੇ ਦੇਸ਼ ਤੇ ਪੰਜਾਬ ਭਰ ਦੇ ਵਿੱਚ ਅਰਥੀਆਂ ਸਾੜੀਆਂ ਜਾਣ। ਧੰਨਵਾਦ।